ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਸਮਝਦਾਰ ਇਨਸਾਨ ਦਾ ਚੁੱਪ ਹੋ ਜਾਣਾ, ਵਕਤ ਅਨੁਸਾਰ ਉਸ ਦਾ ਹੱਲ ਨਾ ਹੋਣ ਤੇ ਜਵਾਬ ਨਾ ਦੇਣਾ ਮੂਰਖਾਂ ਨੂੰ ਆਪਣੀ ਜਿੱਤ ਲੱਗਦੀ ਹੈ। ਇਹ ਸੱਚਾਈ ਹੈ। ਜਦੋਂ ਆਪਾਂ ਕਹਿ ਦਿੰਦੇ ਆ ਨਾ ਕਿ ਲੈ ਚੁੱਪ ਹੀ ਹੋ ਗਿਆ, ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਚੁੱਪ ਤਾਂ ਹੋ ਗਿਆ ਕਿ ਉਹਦੇ ਕੋਲ ਕਈ ਵਾਰੀ ਜਵਾਬ, ਇਹ ਹੋ ਸਕਦਾ ਕਿ ਕਈ ਵਾਰੀ ਜਵਾਬ ਨਹੀਂ ਵੀ ਹੁੰਦਾ, ਕਿਉਂਕਿ ਕੁਛ ਲੋਕਾਂ ਨੂੰ ਸਿਰਫ ਆਪਣੇ ਆਪ ਦਾ ਹਾਵੀ ਹੋਣਾ ਦੂਸਰੇ ਤੇ ਹੀ ਆਪਣੀ ਜਿੱਤ ਲੱਗਦੀ ਆ। ਪਰ ਮੇਰੇ ਹਿਸਾਬ ਨਾਲ ਜਾਂ ਵੈਸੇ ਦੇਖਿਆ ਜਾਵੇ ਤਾਂ ਇਤਿਹਾਸ ਵੀ ਦੇਖਿਆ ਜਾਵੇ ਜਾਂ ਸਮਝਦਾਰੀ ਦੇਖੀ ਜਾਵੇ ਤਾਂ ਜੋ ਇਨਸਾਨ ਚੁੱਪ ਰਹਿੰਦੇ ਆ, ਇਹ ਗੱਲ ਧਿਆਨ ਨਾਲ ਸੁਣਿਓ, ਜੋ ਇਨਸਾਨ ਚੁੱਪ ਰਹਿੰਦੇ ਆ ਵਕਤ ਉਹਨਾਂ ਨੂੰ ਜਵਾਬ, ਉਹਨਾਂ ਦਾ ਜਵਾਬ ਦਿੰਦਾ, ਵਕਤ ਜਵਾਬ ਦੇ ਦਿੰਦਾ ਏ ਜਦੋਂ ਇਨਸਾਨ ਚੁੱਪ ਰਹਿੰਦਾ ਏ। ਆਪ ਭਾਵੇਂ ਜਿੰਨਾ ਮਰਜ਼ੀ ਰੌਲਾ ਪਾਈ ਜਾਓ, ਜਿੰਨਾ ਮਰਜ਼ੀ ਕਿਸੇ ਨੂੰ ਕੁਛ ਕਹੀ ਜਾਓ, ਤੇ ਜਦੋਂ ਵਕਤ ਦੀ ਚਪੇੜ ਪੈਂਦੀ ਹੈ ਨਾ, ਤੇ ਫਿਰ ਵਕਤ ਦਾ ਦਿੱਤਾ ਹੋਇਆ ਜਵਾਬ ਕਾਫੀ ਦੇਰ ਤੱਕ ਇਨਸਾਨ ਨੂੰ ਯਾਦ ਵੀ ਰਹਿੰਦਾ। ਬਹੁਤੇ ਲੋਕਾਂ ਦੀ ਜ਼ੁਬਾਨ ਰੱਬ ਨੇ ਦਿੱਤੀ ਹੈ, ਕਿਹੜਾ ਹੱਡੀ ਪਾਈ ਹੈ, ਬੜੀ ਚੱਲਦੀ ਹੈ, ਚਲੋ ਚੱਲਣੀ ਵੀ ਚਾਹੀਦੀ ਹੈ, ਰੱਬ ਨੇ ਜ਼ੁਬਾਨ ਚਲਾਉਣ ਲਈ ਉਹ ਦਿੱਤੀ ਆ, ਪਰ ਕਿੱਥੇ ਕਿੱਦਾਂ ਚਲਾਉਣੀ ਹੈ ਇਹ ਸਮਝਦਾਰੀ ਇਨਸਾਨ ਨੂੰ ਜ਼ੁਬਾਨ ਤੋਂ ਉੱਤੇ ਦਿਮਾਗ 'ਚ ਦਿੱਤੀ ਆ, ਜ਼ੁਬਾਨ ਤੋਂ ਉੱਤੇ ਦਿੱਤੀ ਆ ਦਿਮਾਗ 'ਚ। ਸਿਆਣਿਆਂ ਨੇ ਬੜੀ ਵਧੀਆ ਗੱਲ ਕਹੀ ਆ ਕਿ ਫੱਟ ਭਰ ਜਾਂਦੇ ਨੇ ਹਰ ਜ਼ਖਮ ਦੇ, ਜ਼ੁਬਾਨ ਦੇ ਨਹੀਂ ਭਰਦੇ। ਕਿਸੇ ਦੀਆਂ ਕਹੀਆਂ ਹੋਈਆਂ ਗੱਲਾਂ ਦਿਲ 'ਚੋਂ ਕੱਢਣੀਆਂ ਬੜੀਆਂ ਔਖੀਆਂ, ਬੜੀਆਂ ਹੀ ਔਖੀਆਂ। ਪੁੱਛ ਕੇ ਦੇਖੋ, ਗੱਲ ਦਿਲ 'ਚ ਆਉਂਦੀ ਆ, ਮਨ 'ਚ ਆਉਂਦੀ ਆ ਤੇ ਅੱਖਾਂ 'ਚੋਂ ਪਹਿਲਾਂ ਬਾਹਰ ਨਿਕਲ ਜਾਂਦੀ ਆ। ਦੁੱਖ ਹੀ ਇੰਨਾ ਲੱਗਦਾ, ਮਨ 'ਤੇ ਲੱਗੀਆਂ ਹੁੰਦੀਆਂ ਨੇ। ਵਕਤ ਦੀ ਮਾਰ ਹਰ ਇਨਸਾਨ 'ਤੇ ਪੈਂਦੀ ਆ, ਵਕਤ ਤੋਂ ਬਚਿਆ ਜਾ ਹੀ ਨਹੀਂ ਸਕਦਾ। ਵਕਤ ਨੂੰ ਸਮਝ ਕੇ ਚੱਲ ਕੇ ਅਸੀਂ ਕਾਫੀ ਨੁਕਸਾਨ ਤੋਂ ਬਚ ਸਕਦੇ ਹਾਂ, ਪਰ ਫਿਰ ਵੀ ਕਿਤੇ ਨਾ ਕਿਤੇ ਕੀ ਆ, ਇਨਸਾਨ ਆ, ਖੁੰਝ ਵੀ ਜਾਂਦੇ ਆ, ਕੁਛ ਹੋ ਵੀ ਜਾਂਦਾ ਹੈ, ਤੇ ਕੀ ਕਰੀਏ ਫਿਰ ਦੱਸੋ। ਤੇ ਉਹ ਜੋ ਵਕਤ ਸਾਨੂੰ ਦੁੱਖ ਦਿੰਦਾ ਹੈ ਨਾ, ਉਹ ਤੇ ਇਨਸਾਨ ਵਕਤ ਦੀ ਮਾਰ ਨੂੰ ਝੱਲ ਜਾਂਦਾ ਹੈ ਵਕਤ ਅਨੁਸਾਰ ਹੱਲ ਲੱਭ ਕੇ। ਪਰ ਇਨਸਾਨ ਦੁਆਰਾ ਦਿੱਤੀ ਗਈ ਇਨਸਾਨ ਨੂੰ ਜਿਹੜੀ ਮਾਤ ਹੈ ਨਾ, ਜਾਂ ਮਾਰ ਹੈ ਨਾ, ਜਾਂ ਗੱਲਾਂ ਨੇ ਨਾ, ਜਾਂ ਜ਼ੁਬਾਨ ਦੇ ਫੱਟ ਨੇ ਨਾ, ਇਹ ਬੜੇ ਲੰਬੇ ਤੱਕ ਮੇਰੇ ਹਿਸਾਬ ਨਾਲ ਤਾਂ ਹਮੇਸ਼ਾ ਹਰੇ ਰਹਿੰਦੇ ਆ, ਬੜੇ ਲੰਬੇ ਸਮੇਂ ਨੂੰ ਤਾਂ ਮਾਰੋ ਗੋਲੀ। ਤਾਂ ਇਸ ਕਰਕੇ ਸੋਚਿਆ ਕਰੋ, ਰਿਸ਼ਤੇ ਕੁਦਰਤ ਨੇ ਦਿੱਤੇ ਆ, ਸਮਝਿਆ ਕਰੋ ਇਹ ਪਰਮਾਤਮਾ ਨੇ ਤੁਹਾਡੀ ਮਰਜ਼ੀ ਨਾਲ ਨਹੀਂ ਦਿੱਤੇ। ਇਹ ਸਮਝ ਲੱਗ ਗਈ ਨਾ ਜਿੱਦਣ ਕਿ ਜੋ ਜਿੱਦਾਂ ਦਾ ਹੈ ਉਸ ਨੂੰ ਬਣਾਉਣ ਵਾਲੀ ਕੁਦਰਤ ਹੈ, ਤੇ ਐਵੇਂ ਹੀ ਉਹਦੇ ਉਹਨੂੰ ਲੈ ਕੇ ਜਾਂ ਉਹਦੇ ਦੁਆਰਾ ਆਪਣੇ ਆਪ ਨੂੰ ਕਸ਼ਟ ਨਾ ਦਿਆ ਕਰੋ।
ਹਨਾ? ਕੀ ਕਸ਼ਟ? ਜ਼ੁਬਾਨ ਦਾ ਬੋਲੀ ਜਾਣਾ, ਅਗਲੇ ਨੂੰ ਮਾੜਾ ਭੈੜਾ ਕਹੀ ਜਾਣਾ, ਐਵੇਂ ਪਰੇਸ਼ਾਨ ਹੋਈ ਜਾਣਾ, ਇਹ ਇੱਦਾਂ, ਇਹ ਇੱਦਾਂ, ਇਹ ਇੱਦਾਂ। ਬਈ ਕੋਈ ਕਿੱਦਾਂ ਏ, ਤੁਸੀਂ ਥੋੜ੍ਹਾ ਹੀ ਉਸ ਲਈ ਜਵਾਬਦੇਹ ਹੋ। ਤੁਸੀਂ ਕਿੱਦਾਂ ਹੋ, ਆਪਾਂ ਆਪਣੇ ਆਪ ਲਈ ਜਵਾਬਦੇਹ ਹਾਂ। ਤਾਂ ਸਮਝਦਾਰੀ ਕਿਹਦੇ 'ਚ ਹੈ? ਆਪਣੇ ਆਪ ਨੂੰ ਸਮਝਾਉਣ 'ਚ, ਕਿਉਂਕਿ ਆਪਾਂ ਆਪਣੇ ਆਪ ਨੂੰ ਬੜੀ ਜਲਦੀ ਸਮਝਾ ਲਾਂਗੇ। ਦੂਜੇ ਨੂੰ ਲੈਕਚਰ ਦੇਵਾਂਗੇ, ਸੁਣੋ, ਪਹਿਲਾਂ ਤੇ ਦਿਮਾਗ ਖਰਾਬ, ਦੂਜੀ ਜ਼ੁਬਾਨ ਖਰਾਬ, ਤੀਜਾ ਫਿਰ ਜੇ ਨਾ ਅਗਲਾ ਮੰਨਿਆ ਤੇ ਸਮਝੋ ਸਾਰਾ ਕੁਝ ਹੀ ਖਰਾਬ। ਤੇ ਕੀ ਜ਼ਰੂਰਤ ਹੈ ਤਿੰਨ ਐਨਰਜੀਆਂ ਵੇਸਟ ਕਰਨ ਦੀ? ਇੱਕੋ ਐਨਰਜੀ ਵੇਸਟ ਕਰੋ, ਆਪਣੇ ਮਨ ਦਿਮਾਗ ਨੂੰ ਆਪਣੇ ਅਨੁਸਾਰ ਚਲਾਓ, ਆਪਣੇ ਆਪ ਨੂੰ ਸਮਝਾਓ ਕਿ ਬਈ ਜੇ ਨਹੀਂ ਸਮਝਦੇ ਤਾਂ ਕੀ ਲੋੜ ਪਈ ਹੈ, ਆਪਾਂ ਸਮਝ ਜਾਂਦੇ ਹਾਂ, ਆਪਾਂ ਸੰਭਲ ਜਾਂਦੇ ਹਾਂ, ਹੈ ਨਾ? ਬੜੇ ਸਮਝਦਾਰ ਹੋ ਤੁਸੀਂ। ਅੱਜ ਅਠਾਰਾਂ ਅਕਤੂਬਰ ਵੀਹ ਸੌ ਪੱਚੀ ਦਿਨ ਸ਼ਨੀਵਾਰ ਦਾ ਏ। ਤਿਥੀ ਅੱਜ ਹੈਗੀ ਆ ਦਵਾਦਸ਼ੀ ਤਿਥੀ ਬਾਰਾਂ ਵੱਜ ਕੇ ਉੱਨੀ ਮਿੰਟ ਤੱਕ, ਉਸ ਤੋਂ ਬਾਅਦ ਤ੍ਰਯੋਦਸ਼ੀ ਤਿਥੀ ਦਾ ਪੱਖ ਸ਼ੁਰੂ ਹੋ ਜਾਣਾ। ਹੁਣ ਤ੍ਰਯੋਦਸ਼ੀ ਤਿਥੀ ਹੈ ਜਿਹੜੀ, ਇਸ ਤੇ ਜੋ ਧਨ ਤ੍ਰਯੋਦਸ਼ੀ ਕਿਹਾ ਗਿਆ ਇਸ ਤਿਥੀ ਨੂੰ, ਇਸ ਮੁਤਾਬਕ ਅੱਜ ਦੇ ਦਿਨ ਧਨ ਖਰਚਣਾ, ਸੋਨਾ, ਚਾਂਦੀ, ਤਾਂਬਾ, ਪਿੱਤਲ, ਬਰਤਨ ਘਰ ਲਿਆਉਣਾ ਬੜੇ ਸ਼ੁਭ ਮੰਨਿਆ ਗਿਆ ਹੈ। ਦੇਖੋ, ਤਿਥੀਆਂ ਦਾ, ਸਥਿਤੀਆਂ ਦਾ ਆਪਣਾ ਮਹੱਤਵ ਹੈ, ਪਰ ਅਸਲ ਦੇ ਵਿੱਚ ਜੇ ਦੇਖਿਆ ਜਾਵੇ, ਜਦੋਂ ਜੇਬ ਭਾਰੀ ਹੈ ਤਾਂ ਕੋਈ ਚੀਜ਼ ਭਾਰੀ ਨਹੀਂ ਲੱਗਦੀ। ਜਦੋਂ ਜੇਬ ਹੌਲੀ ਹੋਵੇ, ਪੈਸੇ ਨਾ ਹੋਣ, ਤਾਂ ਛੋਟੀ ਤੋਂ ਛੋਟੀ ਚੀਜ਼ ਦੀ ਵੀ ਕੀਮਤ ਬੜੀ ਜ਼ਿਆਦਾ ਲੱਗਦੀ ਹੈ। ਸੋਨਾ ਜੋ ਹੈ ਅਸਮਾਨ ਨੂੰ ਛੂਹ ਚੁੱਕਿਆ। ਬੜੇ ਲੋਕਾਂ ਨੇ ਕਮੈਂਟ ਕੀਤੇ, ਬੜੇ ਲੋਕਾਂ ਨੇ ਵੀਡੀਓ ਪਾਈਆਂ, ਇਸ ਸ਼ਰਾਧਾਂ 'ਚ ਇੱਥੇ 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 ਸੋਨਾ ਘਟ ਜਾਣਾ। ਕੀ ਲੋੜ ਪਈ ਹੈ ਐਵੇਂ ਵਾਧੂ ਆਪਣੀ ਬੇਇੱਜ਼ਤੀ ਕਰਾਉਣ ਦੀ, ਭਵਿੱਖਬਾਣੀਆਂ ਕਰਨ ਦੀ, ਜਦ ਪਤਾ ਨਹੀਂ ਰੱਬ ਨੂੰ ਮਿਲ ਕੇ ਆਏ ਹੋ ਤੁਸੀਂ? ਕੀ ਗੱਲ ਕਰਦੇ ਹੋ? ਕਦੇ ਅੱਜ ਤੱਕ ਇਤਿਹਾਸ ਗਵਾਹ ਏ ਸੋਨਾ ਕਦੇ ਘਟਿਆ? ਕੀ ਕਹਿਣਾ ਹਜ਼ਾਰ ਦੋ ਹਜ਼ਾਰ ਦਾ ਫਰਕ ਪੈ ਜਾਊਗਾ, ਕੀ ਫਰਕ ਹੈ? ਅੱਜ ਤੱਕ ਕਦੇ ਵੀ ਸੋਨਾ ਹਮੇਸ਼ਾ ਅੱਪ ਗਿਆ ਏ, ਨਹੀਂ ਘਟਿਆ। ਤੇ ਕਿਉਂ ਕਰਦੇ ਹੋ ਭਵਿੱਖਬਾਣੀਆਂ? ਵੀਡੀਓ ਪਈਆਂ ਨੇ ਜੀ, ਮੈਂ ਦੇਖੀਆਂ ਨੇ, ਇਸ ਸਾਲ ਇਸ ਮਹੀਨੇ ਸੋਨਾ ਨੀਚੇ ਗਿਰ ਜਾਏਗਾ, ਐਸਾ ਹੋ ਜਾਏਗਾ, ਵੈਸਾ ਹੋ ਜਾਏਗਾ। ਐਸਾ ਵੈਸਾ ਕੁਛ ਨਹੀਂ ਹੁੰਦਾ, ਦਿਮਾਗ ਤੋਂ ਚੱਲਿਆ ਕਰੋ। ਸੋਨਾ ਕਾਫੀ ਮਹਿੰਗਾ ਹੋ ਚੁੱਕਾ ਹੈ। ਅਗਰ ਜੇਬ ਇਜਾਜ਼ਤ ਦੇ ਰਹੀ ਹੈ ਤਾਂ ਕੋਈ ਨਾ ਕੋਈ ਸੋਨੇ ਦੀ ਚੀਜ਼ ਧਨ ਤ੍ਰਯੋਦਸ਼ੀ ਤੇ ਖਰੀਦ ਸਕਦੇ ਹੋ ਤਾਂ ਖਰੀਦੋ, ਨਹੀਂ ਤਾਂ ਸੋਨੇ 'ਚ ਪਿੱਤਲ ਪੈਂਦਾ ਹੈ। ਪਿੱਤਲ ਤੇ ਸੋਨੇ ਦਾ ਮਿਕਸ ਹੈ ਕਿ ਸੋਨੇ ਦੇ ਗਹਿਣੇ। ਤਾਂ ਪਿੱਤਲ ਦਾ ਗਲਾਸ ਜ਼ਰੂਰ ਖਰੀਦਣਾ। ਮੈਂ ਪ੍ਰੋਗਰਾਮ ਦੇ ਅਖੀਰ ਵਿੱਚ ਵੀ ਤੁਹਾਨੂੰ ਦੱਸੂੰਗੀ, ਮੈਂ ਇੰਸਟਾ ਤੇ ਵੀ ਵੀਡੀਓ ਪਾਉਂਗੀ ਕਿ ਧਨ ਤ੍ਰਯੋਦਸ਼ੀ ਤੇ ਕੀ ਖਰੀਦਣਾ ਸ਼ੁਭ ਹੈ। ਪਿੱਤਲ ਦਾ ਗਲਾਸ, ਪਿੱਤਲ ਦੀ ਗੜਵੀ, ਚੌਲ ਜ਼ਰੂਰ ਖਰੀਦਣੇ ਆ, ਚੀਨੀ ਜ਼ਰੂਰ ਖਰੀਦਣੀ ਹੈ। ਚੰਗਾ, ਦੋ ਕਿਲੋ ਚੌਲ ਲੈ ਕੇ ਆਓ, ਪੰਜ ਕਿਲੋ ਚੌਲਾਂ ਦੀ ਥੈਲੀ ਲੈ ਕੇ ਆਓ, ਸ਼ੁੱਕਰ ਹੈ। ਪਰਫਿਊਮ ਖਰੀਦ ਸਕਦੇ ਹੋ, ਉਹ ਵੀ ਖਰੀਦੋ, ਅਤੇ ਕੱਪੜਾ ਖਰੀਦ ਸਕਦੇ ਹੋ, ਉਹ ਵੀ ਖਰੀਦੋ। ਚੰਦਰ ਕੇਤੂ ਦਾ ਗ੍ਰਹਿਣ ਝੋਗ ਲੱਗਣਾ ਹੈ ਤਕਰੀਬਨ ਰਾਤ ਤੱਕ, ਸ਼ਾਮ ਤੱਕ, ਹੈ ਨਾ। ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਦੋਂ ਤੱਕ ਆ।
ਰਾਤ ਨੂੰ ਦਸ ਵੱਜ ਕੇ ਬਾਰਾਂ ਮਿੰਟ ਤੱਕ। ਹਾਂ, ਤ੍ਰਿਯੋਦਸ਼ੀ ਤਿਥੀ ਦਾ ਪੱਖ ਵੀ ਮੈਂ ਦੱਸ ਦਿੰਦੀ ਹਾਂ, ਅਗਰ ਅੱਜ ਤੁਸੀਂ ਕੁਝ ਨਹੀਂ ਲੈ ਸਕਦੇ ਤਾਂ ਐਤਵਾਰ ਨੂੰ ਵੀ ਦੁਪਹਿਰ ਨੂੰ ਦੋ ਕੁ ਵਜੇ ਤੱਕ ਤ੍ਰਿਯੋਦਸ਼ੀ ਤਿਥੀ ਦਾ ਹੀ ਪੱਖ ਰਹਿਣਾ, ਉਸ ਤੋਂ ਬਾਅਦ ਚਤੁਰਥੀ ਤਿਥੀ ਚੱਲਣੀ ਹੈ, ਤਾਂ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ। ਸ਼ਨੀ ਪ੍ਰਦੋਸ਼ ਵਰਤ ਵੀ ਹੈ, ਧਨ ਤ੍ਰਿਯੋਦਸ਼ੀ ਵੀ ਹੈ, ਜੰਮ ਜੰਮ ਤੀਰਥ ਦੀਪ ਵੀ ਲੱਗਣਾ ਅੱਜ। ਅਤੇ ਅੱਜ ਦੇ ਦਿਨ ਤੁਸੀਂ ਇੱਕ ਚੌਮੱਖਾ ਦੀਵਾ ਆਪਣੇ ਘਰ ਦੇ ਚੁਰਾਹੇ 'ਤੇ, ਆਪਣੇ ਘਰ ਦੀ ਦਹਿਲੀਜ਼ 'ਤੇ, ਸੌਰੀ, ਚਮੱਖਾ ਦੀਵਾ ਘਰ ਦੀ ਦਹਿਲੀਜ਼ 'ਤੇ ਜ਼ਰੂਰ ਲਾਉਣਾ ਹੈ। ਅਤੇ ਅੱਜ ਗੁਰੂ ਵੀ ਪੁਨਰਵਸੂ ਨਕਸ਼ਤਰ 'ਚ ਜਾਣਗੇ ਕਰਕ ਰਾਸ਼ੀ ਵਿੱਚ ਸ਼ਾਮ ਨੂੰ ਸੱਤ ਵੱਜ ਕੇ ਛਿਆਲੀ ਮਿੰਟ 'ਤੇ। ਇਹਦੀ ਆਪਾਂ ਵੀਡੀਓ ਤੁਹਾਨੂੰ ਅਲੱਗ ਤੋਂ ਪਾਵਾਂਗੇ। ਪਰ ਜੋ ਅੱਜ ਧਨ ਤ੍ਰਿਯੋਦਸ਼ੀ 'ਤੇ ਕੀ ਕਰਨਾ, ਕਿਹੜੀ ਰਾਸ਼ੀ ਵਾਲਿਆਂ ਲਈ ਕੀ ਖਰੀਦਣਾ ਜ਼ਿਆਦਾ ਸ਼ੁਭਤਾ ਦੇਵੇਗਾ, ਬਸ ਵੈਸੇ ਤਾਂ ਮੇਨ ਮੇਨ ਚੀਜ਼ਾਂ ਨੇ, ਸਾਰੇ ਹੀ ਖਰੀਦ ਸਕਦੇ ਹੋ, ਪਰ ਕੋਈ ਵਹਿਮ ਵਾਲੀ ਗੱਲ ਨਹੀਂ ਹੈ, ਜੋ ਮਰਜ਼ੀ ਖਰੀਦੋ, ਪਰ ਨਾਲ ਉਹ ਚੀਜ਼ ਲੈ ਆਉਣਾ ਜੋ ਤੁਹਾਡੀ ਰਾਸ਼ੀ ਨਾਲ ਮੇਲ ਖਾਂਦੀ ਆ। ਤਾਂ ਉਹੀ ਗੱਲ, ਖਰੀਦਦਾਰੀ ਵੀ ਕੀਤੀ ਅਤੇ ਸੋਨੇ 'ਤੇ ਸੁਹਾਗੇ ਵਰਗੀ ਗੱਲ ਹੋਈ, ਆਪਣੀ ਰਾਸ਼ੀ ਮੁਤਾਬਕ ਕੀਤੀ, ਵਹਿਮ ਵਾਲੀ ਕੋਈ ਗੱਲ ਨਹੀਂ ਹੈ। ਨਹੀਂ ਵੀ ਲਿਆ ਸਕਦੇ ਤਾਂ ਨੁਕਸਾਨ ਕੋਈ ਨਹੀਂ ਹੋਣਾ। ਅਤੇ ਕੱਲ੍ਹ ਤੱਕ ਚੱਲਣਾ ਦੋ ਵਜੇ ਤੱਕ, ਅੱਜ ਖਰੀਦ ਲਓ, ਨਹੀਂ ਤਾਂ ਕੱਲ੍ਹ ਦੋ ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਜ਼ਰੂਰ ਇਹ ਚੀਜ਼ਾਂ ਖਰੀਦਣੀਆਂ ਨੇ, ਠੀਕ ਆ। ਰਾਹੂ ਕਾਲ ਦਾ ਟਾਈਮ ਰਹੇਗਾ ਨੌ ਵਜੇ ਤੋਂ ਲੈ ਕੇ ਸਾਢੇ ਦਸ ਵਜੇ ਤੱਕ। ਜਾਣਦੇ ਹਾਂ ਆਪਾਂ ਧਨ ਤ੍ਰਿਯੋਦਸ਼ੀ ਤੇ ਖਾਸ ਕੀ ਖਰੀਦੋ, ਠੀਕ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ। ਮੰਗਲ ਮਾਲਕ ਹੈ ਤੁਹਾਡਾ, ਬੁੱਧ ਨਾਲ ਬਿਰਾਜਮਾਨ ਹੈ, ਸੂਰਜ ਵੀ ਬਿਰਾਜਮਾਨ ਹੈ। ਨਕਸ਼ਤਰ ਜਿਹੜਾ ਚੱਲ ਰਿਹਾ ਉਹ ਸ਼ੁੱਕਰ ਦਾ ਨਕਸ਼ਤਰ ਹੈ, ਬੜਾ ਅੱਛਾ ਹੈ, ਵਧੀਆ ਗੱਲ ਹੈ, ਸ਼ੁੱਕਰ ਦਾ ਨਕਸ਼ਤਰ ਹੈ। ਪੂਰਬ ਫਾਲਗੁਨੀ ਨਕਸ਼ਤਰ ਚੱਲੇਗਾ, ਪੂਰਬ ਫਾਲਗੁਨੀ ਨਕਸ਼ਤਰ ਜੋ ਹੈ, ਅਤੇ ਉਸ ਤੋਂ ਬਾਅਦ ਚੱਲੇਗਾ ਉੱਤਰਾ ਫਾਲਗੁਨੀ, ਯਾਨੀ ਸੂਰਜ ਦਾ ਚੱਲ ਪਏਗਾ, ਪਹਿਲਾਂ ਸ਼ੁੱਕਰ ਦਾ ਹੈ। ਤਿੰਨ ਵੱਜ ਕੇ ਬਿਆਲੀ ਮਿੰਟ ਤੱਕ ਸ਼ੁੱਕਰ ਦੀਆਂ ਚੀਜ਼ਾਂ ਖਰੀਦਣੀਆਂ ਤੁਹਾਡੇ ਲਈ ਸ਼ੁਭ ਨੇ। ਦੇਖਿਆ ਜਾਵੇ ਤਾਂ ਮੰਗਲ ਜੋ ਹੈ ਉਹ ਵਧੀਆ ਹੈ ਅਤੇ ਬ੍ਰਹਿਸਪਤ ਵੀ ਚੌਥੇ ਸਥਾਨ 'ਚ ਜਾ ਰਿਹਾ ਹੈ। ਤਾਂ ਅੱਜ ਦੇ ਦਿਨ ਤੁਸੀਂ, ਕਿਉਂਕਿ ਮੰਗਲ ਹੈ ਅਤੇ ਮੰਗਲ ਤਾਂਬਾ ਅਤੇ ਪਿੱਤਲ, ਤਾਂਬਾ ਅਤੇ ਪਿੱਤਲ ਗਲਾਸ ਜਾਂ ਕੌਲਾ ਆਪਾਂ ਖਰੀਦਦੇ ਹਾਂ ਨਾ, ਜਿਵੇਂ ਛੰਨਾ ਕਹਿੰਦੇ ਹਾਂ ਆਪਾਂ, ਤਾਂਬੇ ਦਾ ਜਾਂ ਪਿੱਤਲ ਦਾ ਛੰਨਾ ਖਰੀਦੋ, ਬੜੇ ਵਧੀਆ ਰਹੇਗਾ ਤੁਹਾਡੇ ਲਈ। ਅੱਛੀ ਗੱਲ ਹੈ ਕਿ ਜੋ ਵੀ ਚੀਜ਼ ਹੋਰ ਖਰੀਦੋ ਉਹਦੇ ਵਿੱਚ ਭਾਂਡੇ 'ਚ ਰੱਖ ਕੇ ਲੈ ਕੇ ਆਓ, ਹੈ ਨਾ, ਤਾਂ ਸਮਝੋ ਭਰੇ ਭੰਡਾਰ, ਹੈ ਨਾ। ਅਤੇ ਉਸ ਤੋਂ ਬਾਅਦ ਪਾਣੀ ਦਾ ਭਰ ਕੇ ਜ਼ਰੂਰ ਰੱਖੋ ਅਤੇ ਜੋ ਭਾਂਡਾ ਤੁਸੀਂ ਨਵਾਂ ਖਰੀਦਣਾ ਹੈ ਉਹ ਤੁਸੀਂ ਦੀਵਾਲੀ ਵਾਲੇ ਦਿਨ ਪੂਜਾ ਦੀ ਜਿੱਥੇ ਪਾਠ ਪੂਜਾ ਕਰਦੇ ਹੋ ਤੁਸੀਂ ਉੱਥੇ ਰੱਖ ਦਿਓ, ਠੀਕ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਮਾਲਕ ਹੈ। ਸ਼ੁੱਕਰ ਲਗਜ਼ਰੀ ਚੀਜ਼ਾਂ ਦਾ ਕਾਰਕ ਹੈ। ਕੋਈ ਚੀਜ਼ ਖਰੀਦਣੀ ਹੈ ਤੁਸੀਂ ਤਾਂ ਅੱਜ ਦੇ ਦਿਨ ਤੁਸੀਂ ਉਸਦੀ ਸਾਈ ਵਗੈਰਾ ਵੀ ਦੇ ਸਕਦੇ ਹੋ, ਜਾਂ ਸ਼ੁੱਕਰ ਦੇ ਲਈ ਤੁਸੀਂ ਅੱਜ ਪਰਫਿਊਮ ਜ਼ਰੂਰ ਖਰੀਦਣਾ ਹੈ, ਠੀਕ ਹੈ। ਬਾਕੀ ਚੌਲ ਵੀ ਸ਼ੁੱਕਰ ਦੇ ਕਾਰਕ ਮੰਨੇ ਜਾਂਦੇ ਆ। ਦੋ ਕਿਲੋ ਜਾਂ ਪੰਜ ਕਿਲੋ ਚੌਲ ਲੈ, ਪੰਜ ਕਿਲੋ ਹੀ ਲੈ ਕੇ ਆਓ, ਪੰਜਵੇਂ ਸ਼ੁੱਕਰ ਚੱਲ ਰਿਹਾ ਤੁਹਾਡੀ ਰਾਸ਼ੀ ਤੋਂ, ਤਾਂ ਪੰਜ ਕਿਲੋ ਦੀ ਥੈਲੀ ਚੌਲਾਂ ਦੀ ਖਰੀਦ ਕੇ ਆਪਣੇ ਘਰ ਲਿਆਉਣਾ ਅੱਜ ਦੇ ਦਿਨ ਸ਼ੁਭ ਰਹੇਗਾ। ਜੈਮਿਨੀ ਯਾਨੀ ਮਿਥੁਨ ਰਾਸ਼ੀ ਦੀ ਗੱਲ ਕਰੀਏ ਤਾਂ ਚੰਦਰ ਕੇਤੂ ਦਾ ਗ੍ਰਹਿਣ ਯੋਗ ਤੀਜੇ ਸਥਾਨ 'ਚ। ਇੱਕ ਤਾਂ ਬੱਚਿਆਂ ਨੂੰ ਅੱਜ ਕੇਲੇ 'ਚ ਦੇ ਦਿਓ ਅਤੇ ਦੂਸਰਾ ਜੋ ਬੁੱਧ ਮਾਲਕ ਹੈ ਤੁਹਾਡੇ ਲਗਨ ਦਾ, ਤੁਹਾਡੀ ਰਾਸ਼ੀ ਦਾ, ਤਾਂ ਫਲ ਬੱਚਿਆਂ ਨੂੰ ਦੇਣੇ, ਜਿੱਦਾਂ ਮੈਂ ਕੇਲੇ ਕਿਹਾ, ਜ਼ਰੂਰ ਦੇ ਦਿਓ। ਅਤੇ ਬੁੱਧ ਚੱਲ ਰਿਹਾ ਮੰਗਲ ਦੇ ਨਾਲ, ਅਤੇ ਮੰਗਲ ਹੈ ਲੱਡੂ, ਮਿੱਠਾ, ਬਰਫੀ ਜੋ ਵੀ ਤੁਸੀਂ ਖਰੀਦਣੀ ਚਾਹੋ ਉਹ ਤੁਸੀਂ ਖਰੀਦ ਕੇ ਆਪਣੇ ਘਰ ਲਿਆ ਸਕਦੇ ਹੋ, ਵਧੀਆ ਰਹੇਗਾ। ਭਾਂਡੇ ਦੀ ਗੱਲ ਕਰੀਏ ਤਾਂ ਤੁਹਾਡੇ ਲਈ ਵੀ ਅੱਜ ਅੱਜ ਦੇ ਦਿਨ ਤੁਸੀਂ ਤਾਂਬਾ ਜਾਂ ਤਾਂਬਾ ਹੀ ਖਰੀਦੋ ਤੁਸੀਂ ਜ਼ਿਆਦਾ ਵਧੀਆ, ਕਿਉਂਕਿ ਮੰਗਲ ਨਾਲ ਬੁੱਧ ਬਿਰਾਜਮਾਨ ਹੈ। ਹਾਂ, ਬੁੱਧ ਜੋ ਹੈ ਗੋਲ ਚੀਜ਼ ਦਾ ਕਾਰਕ ਹੈ, ਤਾਂ ਤੁਸੀਂ ਕੌਲੀਆਂ ਖਰੀਦ ਸਕਦੇ ਹੋ, ਗਲਾਸ ਖਰੀਦ ਸਕਦੇ ਹੋ, ਤੁਹਾਡੇ ਲਈ ਵਧੀਆ ਰਹੇਗਾ। ਜਾਂ ਗੋਲ ਗੜਵੀ, ਗੋਲ ਦਾ ਕਾਰਕ ਹੈ, ਸੌਰੀ, ਗੜਵੀ ਜ਼ਿਆਦਾ ਵਧੀਆ, ਲੰਬੀ ਤਾਂ ਕੇਤੂ ਦੀ ਚੀਜ਼ ਹੋ ਗਈ ਨਾ, ਤਾਂ ਗੜਵੀ ਖਰੀਦੋ ਤਾਂਬੇ ਦੀ ਜਾਂ ਪਿੱਤਲ ਦੀ, ਵਧੀਆ ਰਹੂਗਾ। ਚੌਲਾਂ ਦੀ ਭਰ ਕੇ ਘਰ ਲੈ ਕੇ ਆਇਓ ਤਾਂ ਹੋਰ ਵੀ ਅੱਛਾ ਰਹੇਗਾ। ਕੈਂਸਰ ਯਾਨੀ ਕਰਕ ਰਾਸ਼ੀ ਦੀ ਗੱਲ ਕਰੀਏ ਤਾਂ ਕਰਕ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਗ੍ਰਹਿਾਂ ਦੇ ਮੁਤਾਬਕ ਅੱਜ ਧਨ ਤ੍ਰਿਯੋਦਸ਼ੀ ਤੇ ਤੁਹਾਡੇ ਲਈ, ਕਿਉਂਕਿ ਚੰਦਰ ਜੋ ਹੈ ਕੇਤੂ ਦੇ ਨਾਲ ਹੈ ਤੇ ਉਸ ਤੋਂ ਬਾਅਦ ਉਹ ਸ਼ੁੱਕਰ ਦੇ ਨਕਸ਼ਤਰ 'ਚ ਹੈ, ਤਾਂ ਸਫੇਦ ਚੀਜ਼ ਖਰੀਦਣੀ ਤਾਂ ਚਲੋ ਸ਼ੁਭ ਹੀ ਹੈ, ਪਰ ਨਾਲ ਹੀ ਕੁਝ ਡੈਕੋਰੇਸ਼ਨ ਵਾਲੀਆਂ ਚੀਜ਼ਾਂ ਅਗਰ ਤੁਸੀਂ ਖਰੀਦਦੇ ਹੋ, ਜਿੱਦਾਂ ਕੋਈ ਡੈਕੋਰੇਸ਼ਨ ਕਰਨ ਦੀ ਤਸਵੀਰ ਖਰੀਦਣੀ ਹੈ ਤੁਸੀਂ, ਕੋਈ ਫੋਟੋ ਖਰੀਦਣੀ ਹੈ, ਲక్ష్ਮੀ ਦੀ ਫੋਟੋ ਲੈ ਕੇ ਆਉਣੀ, ਤਾਂ ਅੱਜ ਲੈ ਆ ਸਕਦੇ ਹੋ ਤੁਸੀਂ। ਤੇ ਜਾਂ ਤੁਸੀਂ ਕੋਈ ਵੀ ਧਾਰਮਿਕ ਫੋਟੋ ਖਰੀਦਣੀ ਤੁਹਾਡੇ ਲਈ ਵਧੀਆ ਰਹੂਗੀ ਅੱਜ ਦੇ ਦਿਨ। ਦੁੱਧ ਦੇ ਦੋ ਪੈਕਟ ਲੈ ਕੇ ਕਿਸੇ ਜ਼ਰੂਰਤਮੰਦ ਨੂੰ ਦੇ ਦੇਣੇ ਧਨ ਤ੍ਰਿਯੋਦਸ਼ੀ ਤੇ ਵਧੀਆ, ਤੇ ਖੀਰ ਬੱਚਿਆਂ ਨੂੰ ਖਿਲਾਉਣੀ ਉਦੋਂ ਵੀ ਵਧੀਆ। ਤੇ ਘਰ ਲਿਆਉਣੇ ਆ ਜੀ ਤੁਸੀਂ ਪਿੱਤਲ ਦੀ ਪਰਾਤ, ਅਗਰ ਪਿੱਤਲ ਦੀ ਪਰਾਤ ਜਾਂ ਪਿੱਤਲ ਦਾ ਕੋਈ ਭਾਂਡਾ ਲਿਆ ਸਕਦੇ ਹੋ ਤੁਸੀਂ, ਤਾਂ ਜਿੱਦਾਂ ਪਿੱਤਲ ਦੀ ਇੱਕ ਪਰਾਤ ਲੈ ਲਈ ਜਾਂ ਥਾਲ ਪਿੱਤਲ ਦਾ, ਤਾਂ ਤੁਹਾਡੇ ਲਈ ਬਹੁਤ ਅੱਛਾ ਰਹੂਗਾ। ਲੀਓ ਯਾਨੀ ਸਿੰਘ ਰਾਸ਼ੀ ਦੇ ਲਈ ਵੀ ਪਿੱਤਲ ਖਰੀਦਣੀ, ਸੋਨਾ ਖਰੀਦਣਾ ਬਹੁਤ ਸ਼ੁਭ ਹੈ। ਸਿੰਘ ਰਾਸ਼ੀ ਵਾਲਿਆਂ ਦਾ ਮਾਲਕ ਸੂਰਜ ਹੈ, ਜੋ ਬੁੱਧ ਦੇ ਨਾਲ ਨੀਚ ਦਾ ਸ਼ੁੱਕਰ ਦੇ ਘਰ 'ਚ ਬਿਰਾਜਮਾਨ ਹੈ, ਤਾਂ ਇਹਦੇ ਲਈ ਤੁਸੀਂ ਇੱਕ ਇਤਰ ਦੀ ਸ਼ੀਸ਼ੀ ਵੀ ਖਰੀਦ ਲੈਣੀ ਅੱਜ ਦੇ ਦਿਨ। ਤੇ ਨਾਲ ਸੂਰਜ ਨੂੰ ਸ਼ੁਭ ਕਰਨ ਦੇ ਲਈ ਪਿੱਤਲ ਤੇ ਇੱਕ ਅਗਰ ਤੁਸੀਂ ਘੋੜਿਆਂ ਦੀ ਤਸਵੀਰ ਅੱਜ ਖਰੀਦ ਲਓ ਤਾਂ ਬਹੁਤ ਹੀ ਵਧੀਆ ਹੈ ਨਾ, ਹੋਰ ਅੱਛਾ ਹੋ ਜੂ। ਕੇਤੂ ਵੀ ਲਗਨ 'ਚ ਸ਼ੁਭ ਫਲ ਦਊ, ਚੰਦਰ ਵੀ ਲਗਨ 'ਚ ਹੈ, ਚੰਦਰ ਘੋੜੇ ਦੇ ਕਾਰਕ ਮੰਨੇ ਜਾਂਦੇ, ਤਾਂ ਵਧੀਆ ਰਹੂ। ਵਰਗੋ ਜਾਨੀ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਲਗਨ 'ਚ ਚੱਲਦਾ, ਚਲੋ ਪਰਸਨੈਲਿਟੀ ਤੇ ਆਪਣੇ ਆਪ 'ਚ ਤੁਸੀਂ ਬੜਾ ਧਿਆਨ ਦੇ ਰਹੇ ਹੋ। ਨਾਲ ਹੀ ਸੂਰਜ ਬੁੱਧ ਮੰਗਲ ਦੂਸਰੇ ਸਥਾਨ ਵਿੱਚ ਹੈ, ਤਾਂ ਅੱਜ ਦੇ ਦਿਨ ਘਰ ਦਾ ਰਾਸ਼ਨ ਲਿਆਉਣਾ ਤੁਹਾਡੇ ਲਈ ਬੜੀ ਸ਼ੁਭ ਹੈ, ਉਹਦੇ 'ਚੋਂ ਪੰਜ ਸੱਤ ਚੀਜ਼ਾਂ ਆ ਹੀ ਜਾਂਦੀਆਂ। ਤੇ ਨਾਲ ਕੇਤੂ ਕਿਉਂਕਿ ਬਾਰ੍ਹਵੇਂ ਸਥਾਨ 'ਚ ਹੈ, ਤੇ ਇੱਕ ਅਗਰ ਚਾਂਦੀ ਦਾ ਝੰਡਾ ਖਰੀਦ ਕੇ ਤੁਸੀਂ ਘਰ ਲਿਆ ਸਕੋ ਤਾਂ ਬਹੁਤ ਹੀ ਵਧੀਆ ਰਹੂਗਾ, ਕਿਉਂਕਿ ਬਹੁਤ ਵਧੀਆ ਕੇਤੂ ਬਾਰਾਂ ਹਜੇ ਚੱਲਣਾ, ਉਸਨੇ ਔਲਾਦ ਦੀ ਸੈਟਿੰਗ ਲਈ ਅੱਛਾ ਹੋ ਜਾਊਗਾ। ਛੋਟਾ ਜਿਹਾ ਲਿਆਉਣਾ ਮੈਂ ਤੁਸੀਂ ਝੰਡਾ, ਤੇ ਉਹ ਤੁਸੀਂ ਲਿਆ ਕੇ ਆਪਣੇ ਘਰ ਰੱਖੋ, ਜਿੱਦਣ ਪੂਜਾ ਕਰਨੀ ਉੱਥੇ ਰੱਖੋ, ਤੇ ਉਸ ਤੋਂ ਬਾਅਦ ਮਾਤਾ ਰਾਣੀ ਝੰਡੇ ਝੂਲਦੇ ਰਹਿਣ, ਐਨਰਜੀ ਲੈਣੀ ਹੈ। ਲਿਬਰਾ ਯਾਨੀ ਤੁਲਾ ਰਾਸ਼ੀ ਦੀ ਗੱਲ ਕਰੀਏ ਤਾਂ ਤੁਲਾ ਰਾਸ਼ੀ ਵਾਲਿਆਂ ਦੇ ਲਈ ਮੰਗਲ ਤੇ ਬੁੱਧ ਤੇ ਸੂਰਜ ਲਗਨ 'ਚ ਚੱਲਦੇ ਪਏ ਆ। ਸ਼ੁੱਕਰ ਨੂੰ ਤੁਸੀਂ ਸ਼ੁਭ ਕਰਨਾ, ਕੱਪੜਾ ਖਰੀਦ ਸਕਦੇ ਹੋ ਅੱਜ ਤੁਸੀਂ, ਜੋ ਦੀਵਾਲੀ ਤੇ ਤੁਸੀਂ ਕਿਸੇ ਨੂੰ ਦੇਣਾ ਹੈ ਜਾਂ ਕਿਤੇ ਚੜਾਉਣਾ ਹੈ, ਤਾਂ ਉਹ ਪੋਸ਼ਾਕ ਵਗੈਰਾ ਜਾਂ ਕੱਪੜਾ ਅੱਜ ਖਰੀਦਣਾ ਤੁਹਾਡੇ ਲਈ ਵਧੀਆ ਰਹੂਗਾ। ਨਾਲ ਗੁੜ ਖਰੀਦਣਾ ਜਾਂ ਗੁੜ ਤੋਂ ਬਣੀ ਕੋਈ ਵਸਤੂ ਘਰ 'ਚ ਲਿਆਉਣਾ ਵੀ ਵਧੀਆ। ਭਾਂਡੇ ਦੀ ਗੱਲ ਕਰੀਏ, ਬਰਤਨ ਦੀ ਗੱਲ ਕਰੀਏ, ਤਾਂ ਤੁਹਾਡੇ ਲਈ ਅੱਜ ਸਿਰਫ ਸਟੀਲ ਨਹੀਂ ਖਰੀਦਣੀ, ਹੋਰ ਜੋ ਮਰਜ਼ੀ ਖਰੀਦ ਲਓ, ਸਾਰਾ ਕੁਝ ਚੰਗਾ ਹੀ ਆ। ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ ਦੀ ਗੱਲ ਕਰੀਏ ਤਾਂ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਕਿਉਂਕਿ ਮੰਗਲ ਤੇ ਤੁਹਾਡੇ ਲਗਨ ਦਾ ਮਾਲਕ ਹੈ ਜੋ ਸ਼ੁੱਕਰ ਦੇ ਘਰ ਵਿੱਚ ਹੈ, ਨਾ, ਤੇ ਅੱਜ ਦੇ ਦਿਨ ਤੁਸੀਂ ਕਿਸੇ ਵੀ ਤਰ੍ਹਾਂ ਦੇ ਨਾਲ ਜੋ ਆਪਣੇ ਲਗਜ਼ਰੀ ਲਾਈਫ ਦੇ ਲਈ ਕੁਝ ਖਰੀਦਣਾ, ਜਿੱਦਾਂ ਗੱਡੀ ਖਰੀਦਣੀ, ਕੁਛ ਆਪਾਂ ਕਹਿ ਦਈਏ ਕਿ ਲਗਜ਼ਰੀ ਲਾਈਫ, ਜਿੱਦਾਂ ਗੱਦੇ ਖਰੀਦਣੇ, ਕੋਈ ਸੋਫੇ ਖਰੀਦਣੇ, ਕੁਛ ਚਾਦਰਾਂ ਲੈਣੀ। ਚਾਦਰ ਵੀ ਜਿੱਦਾਂ ਬੈੱਡ ਦੀ ਹੈ, ਬੈੱਡ ਸ਼ੁੱਕਰ ਦਾ ਕਾਰਕ ਹੈ, ਰਾਤ ਨੂੰ ਸੌਣ ਦਾ ਮਾਲਕ ਹੈ, ਕਿਉਂਕਿ ਮੰਗਲ ਬਾਰ੍ਹਵੇਂ ਸਥਾਨ 'ਚ ਹੈ, ਤਾਂ ਇਹ ਇਹ ਚੀਜ਼ਾਂ ਤੁਹਾਡੇ ਲਈ ਸ਼ੁਭ। ਭਾਂਡੇ ਖਰੀਦਣੇ ਆ ਤੁਸੀਂ ਪਿੱਤਲ ਦੇ ਖਰੀਦ ਸਕਦੇ ਹੋ ਅਤੇ ਪਿੱਤਲ ਦੀ ਗੜਵੀ ਖਰੀਦਣੀ ਤੁਹਾਡੇ ਲਈ ਬੜੀ ਸ਼ੁਭ, ਅਤੇ ਨਾਲ ਕਪੂਰ ਦੀ ਭਰ ਕੇ ਅਗਰ ਤੁਸੀਂ ਲੈ ਕੇ ਆਉਂਦੇ ਹੋ, ਕਿਉਂਕਿ ਸ਼ੁੱਕਰ ਜੋ ਹੈ ਉਹਦੇ ਘਰ 'ਚ ਮੰਗਲ ਬੈਠਾ ਹੈ, ਤਾਂ ਕਪੂਰ ਦੀਆਂ ਟਿੱਕੀਆਂ ਨਾਲ ਭਰ ਲਓ, ਲੈ ਔਰ ਐਨਰਜੀ ਸਭ ਸ਼ੁਭ ਹੋ ਜੂ, ਐਨਰਜੀ ਵਧੀਆ ਹੋ ਜੂ। ਸੈਜੀਟੇਰੀਅਸ ਧਨੂ ਰਾਸ਼ੀ ਦੀ ਗੱਲ ਕਰੀਏ ਤਾਂ ਧਨੂ ਰਾਸ਼ੀ ਵਾਲਿਆਂ ਦੇ ਜੋ ਗ੍ਰਹਿ ਨੇ, ਸਿਤਾਰੇ ਆ, ਤਾਂ ਉਸ ਮੁਤਾਬਕ ਚੰਦਰ ਨੌਵੇਂ ਸਥਾਨ ਵਿੱਚ ਹੈ। ਇੱਕ ਤਾਂ ਧਾਰਮਿਕ ਸਥਾਨ ਤੇ ਅੱਜ ਜ਼ਰੂਰ ਜਾਇਓ ਤੇ ਨੌ ਕੇਲੇ ਰੱਖ ਸਕਦੇ ਹੋ ਤੁਸੀਂ, ਬੱਚਿਆਂ ਨੂੰ ਵੀ ਵੰਡ ਸਕਦੇ ਹੋ ਧਨ ਤਰਯੋਦਸ਼ੀ ਤੇ। ਤੇ ਨਾਲ ਅਗਰ ਸ਼ਾਪਿੰਗ ਕਰ ਰਹੇ ਹੋ ਤਾਂ ਬ੍ਰਹਿਸਪਤ ਪੀਲੇ ਰੰਗ ਦੀ ਚੀਜ਼ ਖਰੀਦਣਾ ਤੇ ਹਲਦੀ ਖਰੀਦ ਕੇ ਘਰ ਲਿਆਉਣਾ ਅੱਜ ਦੇ ਦਿਨ ਤੁਹਾਡੇ ਲਈ ਸ਼ੁਭ, ਕਿਉਂਕਿ ਬ੍ਰਹਿਸਪਤ ਦੀ ਹੈ, ਹੈ ਨਾ। ਤੇ ਜਾਂ ਹਲਦੀ ਵਾਲੇ ਚੌਲ, ਜਾਂ ਥੋੜ੍ਹੀ ਜਿਹੀ ਚੌਲ ਲਏ, ਵਿੱਚ ਥੋੜ੍ਹੀ ਜਿਹੀ ਹਲਦੀ ਮਿਲਾਈ, ਜਿੱਦਾਂ ਆਪਾਂ ਤਿਲਕ ਲਗਾਉਂਦੇ ਹਾਂ ਉਹ, ਤੇ ਜਾਂ ਜਲ ਪ੍ਰਵਾਹ ਕਰੋ, ਹਲਦੀ ਵਾਲੇ ਚੌਲ ਬਹੁਤ ਵਧੀਆ ਰਹੂਗਾ। ਚੌਲਾਂ 'ਚ ਹਲਦੀ ਮਿਲਾ ਕੇ ਪੀਲੇ ਕਰਕੇ ਕਰ ਸਕਦੇ ਹੋ। ਤੇ ਇਹ ਦੋਨੋਂ ਚੀਜ਼ਾਂ ਚੌਲ ਤੇ ਹਲਦੀ ਘਰ ਅੱਜ ਜ਼ਰੂਰ ਲਿਆਉਣੀ ਹੈ, ਤੁਹਾਡੇ ਲਈ ਵਧੀਆ। ਕੈਪਰੀਕੌਨ ਯਾਨੀ ਮਕਰ ਰਾਸ਼ੀ ਵਾਲਿਆਂ ਦੇ ਲਈ ਦੇਸੀ ਘਿਓ ਦਾ ਘਰ 'ਚ ਆਉਣਾ ਅੱਜ ਦੇ ਦਿਨ ਸ਼ੁਭਤਾ ਦੇਵੇਗਾ, ਕਿਉਂਕਿ ਸ਼ੁੱਕਰ ਇਨਕਮ ਸਥਾਨ 'ਚ ਯਾਨੀ ਨੌਵੇਂ ਸਥਾਨ 'ਚ ਹੈ ਤੇ ਸੂਰਜ, ਬੁੱਧ, ਮੰਗਲ ਜੋ ਨੇ ਦਸਵੇਂ ਸਥਾਨ 'ਚ ਆਉਣ ਵਾਲੇ ਕੱਲ੍ਹ ਦੀ ਚਿੰਤਾ ਕਰਵਾ ਰਹੇ ਨੇ ਤੁਹਾਨੂੰ, ਤਾਂ ਇਸ ਕਰਕੇ ਅੱਜ ਦੇ ਦਿਨ ਦੇਸੀ ਘਿਓ ਲਿਆਉਣਾ ਤੁਹਾਡੇ ਲਈ ਸ਼ੁਭ। ਅਕਿਊਰਸ ਯਾਨੀ ਕੁੰਭ ਰਾਸ਼ੀ, ਕੁੰਭ ਰਾਸ਼ੀ ਦੇ ਲਈ ਗਾਂ ਨੂੰ ਰੋਟੀ ਪਾਉਣੀ ਸਭ ਤੋਂ ਵਧੀਆ, ਆਪਣੇ ਵੇਟ ਜਿੰਨਾ ਹਰਾ ਚਾਰਾ ਲਿਆ ਸਕਦੇ ਹੋ। ਕੱਪੜਾ ਖਰੀਦਣਾ ਔਰ ਦੁੱਧ ਲੈ ਕੇ ਆਉਣਾ, ਖੀਰ ਦਾ ਸਮਾਨ, ਚੌਲ, ਚੀਨੀ, ਦੁੱਧ, ਇਹ ਤੁਸੀਂ ਲਿਆਓ। ਇਹ ਤੇ ਚਲੋ ਦੁੱਧ ਤੇ ਵੈਸੇ ਹੋਰ ਤਿੰਨ ਦਿਨ ਤੱਕ ਖਰਾਬ ਹੋ ਜਾਣਾ, ਦੀਵਾਲੀ ਤੇ ਤੁਸੀਂ ਖੀਰ ਬਣਾਓ, ਮੱਸਿਆ ਵਾਲੇ ਦਿਨ ਆਪ ਵੀ ਖਾਓ ਤੇ ਮਾਤਾ ਰਾਣੀ ਦੇ ਜਿੱਥੇ ਪੂਜਾ ਕਰਨੀ ਹੈ ਉੱਥੇ ਵੀ ਰੱਖੋ ਤੇ ਹੋਰ ਜ਼ਿਆਦਾ ਵਧੀਆ ਰਹੂਗਾ। ਪਰ ਅਗਰ ਤੁਸੀਂ ਅੱਜ ਦੁੱਧ ਲਿਆਉਂਦੇ ਤੁਹਾਨੂੰ ਵਰਤ ਸਕਦੇ ਹੋ, ਉਸ ਤੋਂ ਬਾਅਦ ਦੁਬਾਰਾ ਲੈ ਆਇਓ। ਪਾਈਸੇ ਯਾਨੀ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਮੀਨ ਰਾਸ਼ੀ ਵਾਲਿਆਂ ਨੇ ਫਲ ਜ਼ਰੂਰ ਲੈ ਕੇ ਆਉਣੇ ਆ। ਨਾਲ ਹੀ ਬਰਤਨ ਭਾਂਡੇ ਦੀ ਗੱਲ ਕਰੀਏ ਤਾਂ ਅੱਜ ਤੁਸੀਂ ਵੈਸੇ ਚਾਂਦੀ ਖਰੀਦਣੀ ਤੁਹਾਡੇ ਲਈ ਬਹੁਤ ਅੱਛੀ ਆ। ਅਗਰ ਤੁਸੀਂ ਚਾਂਦੀ ਖਰੀਦਦੇ ਹੋ ਤਾਂ ਚੰਦਰ ਕੇਤੂ ਦਾ ਛੇਵੇਂ ਸਥਾਨ ਵਿੱਚ ਬਹੁਤ, ਕਿੰਨੀ ਵੀ ਚਾਂਦੀ ਖਰੀਦ ਸਕਦੇ ਹੋ, ਚਾਂਦੀ ਦਾ ਗਲਾਸ ਖਰੀਦ ਸਕਦੇ ਹੋ ਤਾਂ ਬਹੁਤਾ ਹੀ ਵਧੀਆ, ਨਹੀਂ ਤਾਂ ਤੁਸੀਂ ਚਾਂਦੀ ਦਾ ਇਹ ਇੱਕ ਸਿੱਕਾ ਲਿਆ ਸਕਦੇ ਹੋ, ਠੀਕ ਹੈ। ਇਹ ਸੀ ਬਾਰਾਂ ਰਾਸ਼ੀਆਂ ਦੇ ਲਈ ਆਪਾਂ ਕੀ ਖਰੀਦੀਏ ਅੱਜ ਦੇ ਦਿਨ ਜੋ ਵਧੀਆ ਰਹੇ। ਕੁੰਭ ਰਾਸ਼ੀ ਵਾਲਿਆਂ ਦੇ ਵੀ ਚਾਂਦੀ ਖਰੀਦ ਸਕਦੇ ਆ ਤੇ ਮੀਨ ਰਾਸ਼ੀ ਵਾਲੇ ਵੀ ਚਾਂਦੀ ਖਰੀਦ ਸਕਦੇ ਆ, ਠੀਕ ਹੈ, ਤੇ ਖੀਰ ਦਾ ਸਮਾਨ ਬੱਚਿਆਂ ਨੂੰ ਦੇ ਸਕਦੇ ਆ। ਚਲੋ ਹੁਣ ਸੁਣੋ ਸਾਰੇ ਰਾਸ਼ੀਆਂ ਵਾਲੇ, ਬਾਰਾਂ ਰਾਸ਼ੀਆਂ ਵਾਲੇ ਧਨ ਤਰਯੋਦਸ਼ੀ ਤੇ ਕੀ ਖਰੀਦਣਾ ਹੁੰਦਾ ਹੈ ਸ਼ੁਭ। ਸਭ ਤੋਂ ਪਹਿਲਾਂ ਅੱਜ ਦੇ ਦਿਨ ਇੱਕ ਝਾੜੂ ਜ਼ਰੂਰ ਖਰੀਦਣਾ ਹੈ, ਸਫਾਈ ਕਰਕੇ ਦੀਵਾਲੀ ਵਾਲੇ ਦਿਨ ਉਹਨੂੰ ਬਾਹਰ ਕੱਢ ਦੇਣਾ, ਠੀਕ। ਦੂਜੀ ਗੱਲ, ਲక్ష్ਮੀ ਦੀ ਅਗਰ ਫੋਟੋ ਘਰ 'ਚ ਪਈ ਹੈ ਤਾਂ ਬਹੁਤ ਵਧੀਆ, ਨਹੀਂ ਤਾਂ ਲక్ష్ਮੀ ਦੀ ਤੇ ਕੁਬੇਰ ਦੀ ਇੱਕ ਫੋਟੋ ਲੈ ਕੇ ਆਉਣੀ ਹੈ, ਕੁਬੇਰ ਦੀ ਮੂਰਤੀ ਨਹੀਂ ਲਿਆਉਣੀ। ਤੀਜੀ ਗੱਲ, ਆਪਣੇ ਤਰੀਕੇ ਨਾਲ ਪਾਠ ਪੂਜਾ ਕਰੋ, ਜਿੱਦਾਂ ਮਰਜ਼ੀ ਕਰੋ, ਜਿੱਦਾਂ ਵੀ ਤੁਸੀਂ ਲక్ష్ਮੀ ਨੂੰ ਖੁਸ਼ ਕਰਨਾ ਹੈ। ਅਸਲ 'ਚ ਤੁਹਾਡੇ ਵਿਸ਼ਵਾਸ ਨੇ ਖੁਸ਼ ਹੋਣਾ ਹੈ ਤੇ ਵਿਸ਼ਵਾਸ ਨੇ ਜਿੱਤਣਾ ਹੈ। ਚੌਲ, ਚੀਨੀ, ਦੁੱਧ, ਪਿੱਤਲ ਦਾ ਭਾਂਡਾ, ਤਾਂਬੇ ਦਾ ਭਾਂਡਾ, ਚਾਂਦੀ ਖਰੀਦਣਾ ਅੱਜ ਦੇ ਦਿਨ ਸ਼ੁਭ। ਸੋਨਾ ਖਰੀਦਣਾ ਸਭ ਤੋਂ ਸ਼ੁਭ, ਪਰ ਸੋਨਾ ਜੋ ਹੈ ਉਹ ਸਾਨੂੰ ਇਹ ਨਾ ਹੋਵੇ ਕਿ ਔਖੇ ਹੋ ਕੇ ਕੋਈ ਚੀਜ਼ ਲਈਏ ਤੇ ਦੀਵਾਲੀ ਦਾ ਦਿਵਾਲਾ ਨਿਕਲਿਆ ਆਪਣਾ, ਹੈ ਨਾ। ਤਾਂ ਜੇ ਤੁਸੀਂ ਲੈ ਸਕਦੇ ਹੋ ਬੜੇ ਸੌਖੇ, ਤਾਂ ਇੱਕ ਤੁਸੀਂ ਸਿੱਕਾ ਲੈ ਸਕਦੇ ਹੋ ਸੋਨੇ ਦਾ, ਛੋਟਾ ਜਿਹਾ ਸੋਨੇ ਦਾ ਕੋਈ ਆਪਾਂ ਖਰੀਦ ਸਕਦੇ ਹਾਂ। ਗਹਿਣਾ ਕੋਈ ਖਰੀਦਣ ਬਾਰੇ, ਕੋਈ ਅੱਗੋਂ ਗਾਂਹ ਕਿਸੇ ਦੀ ਵਿਆਹ ਸ਼ਾਦੀ ਕਰਨੀ ਹੈ ਤਾਂ ਖਰੀਦ ਲਓ। ਇਹਨੇ ਤਾਂ ਜੀ ਮਹਿੰਗਾ ਹੀ ਹੋਣਾ, ਇਹ ਸੱਚਾਈ ਹੈ, ਇਹਨੇ ਮਹਿੰਗਾ ਹੀ ਹੋਣਾ, ਤਾਂ ਤੁਸੀਂ ਇਹ ਖਰੀਦ ਸਕਦੇ ਹੋ, ਤੁਹਾਡੇ ਲਈ ਵਧੀਆ। ਦੂਸਰੀ ਗੱਲ ਇਹ ਆ ਕਿ ਅੱਜ ਦੇ ਦਿਨ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਦੱਸਿਆ ਘਰ 'ਚ ਲਿਆਉਣੀਆਂ ਤੁਹਾਡੀਆਂ ਸ਼ੁਭ ਨੇ। ਇਹ ਇਹ ਜੋ ਚੀਜ਼ਾਂ ਤੁਸੀਂ ਨਵੀਆਂ ਖਰੀਦੋਗੇ, ਕੋਈ ਭਾਂਡਾ, ਕੋਈ ਬਰਤਨ, ਤਾਂ ਉਸਨੂੰ ਤੁਸੀਂ ਲక్ష్ਮੀ ਪੂਜਾ ਦੇ ਵਿੱਚ ਰੱਖਣਾ। ਤਾਂ ਬਸ ਉਹੀ ਨਵੀਂ ਚੀਜ਼ ਨਵੀਂ ਤਰੀਕੇ ਨਾਲ ਨਵੇਂ ਰੂਪ ਦੇ ਵਿੱਚ ਲక్ష్ਮੀ ਸਾਨੂੰ ਪ੍ਰਾਪਤੀ ਹੋਵੇ ਤੇ ਸਾਨੂੰ ਸੁੱਖ ਦੇਵੇ, ਸ਼ਾਂਤੀ ਦੇਵੇ, ਵਧੀਆ ਰਹੇ। ਠੀਕ, ਤਾਂ ਇਹ ਧਨ ਤਰਯੋਦਸ਼ੀ ਤੇ ਕੀ ਖਰੀਦੀਏ ਇਹ ਆਪਾਂ ਤੁਹਾਨੂੰ ਦੱਸਿਆ। ਤੇ ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।